ਕੁਝ ਦਿਨ ਪਹਿਲਾਂ ਹੀ Google Map ਦੀ ਵਜ੍ਹਾ ਤੋਂ ਇੱਕ ਵੱਡਾ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਦਰਅਸਲ ਇਹ ਤਿੰਨੋਂ ਯੁਵਕ ਜਿਹੜੇ ਹੁੰਦੇ ਕਿਤੇ ਜਾ ਰਹੇ ਹੁੰਦੇ ਆ ਤਾਂ ਉਹ Google Map ਦੀ ਵਰਤੋਂ ਕਰਦੇ ਨੇ, ਤਾਂ Google Map ਉਹਨਾਂ ਨੂੰ ਗਲਤ ਡਾਇਰੈਕਸ਼ਨ ਦੱਸ ਦਿੰਦਾ, ਜਿਸ ਦੇ ਕਰਕੇ ਉਹ ਇੱਕ ਅਧੂਰੇ ਪੁਲ ਤੇ ਚੜ੍ਹ ਜਾਂਦੇ ਆ, ਜਿਸ ਤੋਂ ਬਾਅਦ ਉਹ ਉੱਤੋਂ ਥੱਲੇ ਗਿਰ ਜਾਂਦੇ ਆ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹਲੇ ਮਾਮਲਾ ਜਿਹੜਾ ਠੰਡਾ ਵੀ ਨਹੀਂ ਹੋਇਆ ਸੀ ਤਾਂ ਇਸ ਤੋਂ ਬਾਅਦ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਯੁਵਕ ਜਿਹੜੇ ਹੁੰਦੇ ਨੇ ਤਿੰਨੋਂ ਉਹ ਇੱਕ ਕਾਰ ਦੇ ਵਿੱਚ ਜਾ ਰਹੇ ਹੁੰਦੇ ਆ, ਤਾਂ ਉੱਥੇ ਵੀ ਉਹ Google Map use ਕਰਦੇ ਨੇ, ਤਾਂ Google Map ਜਿਹੜਾ ਉਹਨਾਂ ਨੂੰ ਗਲਤ ਡਾਇਰੈਕਸ਼ਨ ਦੱਸ ਦਿੰਦਾ ਹੈ ਤੇ ਉਹ ਇੱਕ ਸੁੱਕੀ ਨਹਿਰ ਦੇ ਵਿੱਚ ਜਾ ਕੇ ਗਿਰ ਜਾਂਦੇ ਨੇ। ਤਾਂ ਉੱਥੇ ਉਹਨਾਂ ਨੂੰ ਹਾਲਾਂਕਿ ਕੋਈ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ, ਪਰ ਹਾਂ ਉਹਨਾਂ ਦੇ ਗੰਭੀਰ ਚੋਟਾਂ ਜ਼ਰੂਰ ਲੱਗੀਆਂ ਨੇ। ਦੱਸ ਦੇਵਾਂ ਕਿ ਮੰਗਲਵਾਰ ਸਵੇਰੇ ਜਦੋਂ ਪਿੰਡ ਵਾਸੀ ਬਾਹਰ ਆਏ ਤਾਂ ਵੇਖਿਆ ਕਿ ਸਫੇਦ ਰੰਗ ਦੀ ਕਾਰ ਸੁੱਕੀ ਨਹਿਰ 'ਚ ਡਿੱਗੀ ਪਈ ਸੀ। ਉਸੇ ਨੂੰ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਮੌਕੇ ਤੇ ਪਹੁੰਚੀ ਪੁਲਿਸ ਨੇ ਕ੍ਰੇਨ ਦੀ ਮਦਦ ਨਾਲ ਕਾਰ ਨੂੰ ਬਾਹਰ ਕੱਢਿਆ ਤੇ ਤਿੰਨਾਂ ਨੌਜਵਾਨਾਂ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਤਿੰਨਾਂ ਦੀ ਹਾਲਤ ਨਾਰਮਲ ਹੈ। ਇਸ ਹਾਦਸੇ bareilly ਦੇ ਇੱਜ਼ਤ ਨਗਰ ਥਾਣਾ ਖੇਤਰ ਦੇ ਪੀਲੀਭੀਤ ਰੋਡ ਤੇ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ Google Map ਦੇ ਨਿਰਦੇਸ਼ਾਂ ਤੇ ਜਾਰੀ ਇੱਕ ਕਾਰ ਕਾਲਾਪੁਰ ਦੀ ਸੁੱਕੀ ਨਹਿਰ 'ਚ ਪਲਟ ਗਈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਨੌਜਵਾਨ ਕਾਨਪੁਰ ਤੋਂ ਪੀਲੀਭੀਤ ਜਾ ਰਹੇ ਸੀ, ਰਸਤਾ ਲੱਭਣ ਲਈ Google Map ਦੀ ਮਦਦ ਲਈ, ਪਰ ਇਸ ਹਾਦਸੇ 'ਚ ਪੀਲੀਭੀਤ ਬਾਈਪਾਸ ਦੇ ਨਹਿਰ ਦੇ ਨਾਲ ਵਾਲੀ ਛੋਟੀ ਸੜਕ ਤੇ ਵਾਪਰਿਆ। ਦੱਸ ਦਵਾਂ ਕਿ ਔਰਈਆ ਦਾ ਰਹਿਣ ਵਾਲਾ ਦਿਵਾਂਸ਼ੂ ਸਿੰਘ ਦੋ ਦੋਸਤਾਂ ਨਾਲ ਸੈਟੇਲਾਈਟ ਤੇ Google Map ਦੀ ਮਦਦ ਨਾਲ ਪੀਲੀਭੀਤ ਜਾ ਰਿਹਾ ਸੀ। ਕਾਲਾਪੁਰ ਨਹਿਰ ਨੇ ਪਿੰਡ ਬਰਕਾਪੁਰ ਤਹਿਤ ਨੇੜੇ ਸੜਕ ਕੱਟ ਦਿੱਤੀ, ਇਸ ਕਾਰਨ ਕਾਰ ਨਹਿਰ 'ਚ ਪਲਟ ਗਈ। ਘਟਨਾ ਸਵੇਰੇ 6 ਵਜੇ ਦੀ ਹੈ। ਕਾਰ 'ਚ ਤਿੰਨ ਵਿਅਕਤੀ ਸਵਾਰ ਨੇ। ਇਸ ਘਟਨਾ 'ਚ ਕੋਈ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਨਹੀਂ ਹੋਇਆ। ਮੌਕੇ ਤੇ ਪੁੱਜੇ ਪੁਲਿਸ ਨੇ ਕ੍ਰੇਨ ਦੀ ਮਦਦ ਨਾਲ ਕਾਰ ਨੂੰ ਨਹਿਰ 'ਚੋਂ ਬਾਹਰ ਕੱਢਿਆ। ਖੁਸ਼ਕਿਸਮਤੀ ਤਾਂ ਇਹ ਰਹੀ ਹੈ ਕਿ ਇਸ ਸੜਕ ਹਾਦਸੇ 'ਚ ਨਹਿਰ ਦੇ ਅੰਦਰ ਪਾਣੀ ਨਹੀਂ ਸੀ। ਜਿਸ ਥਾਂ ਇਹ ਹਾਦਸਾ ਵਾਪਰਿਆ ਉੱਥੇ ਸੁੱਕੀ ਨਹਿਰ ਸੀ। ਪਾਣੀ ਹੁੰਦਾ ਤਾਂ ਸ਼ਾਇਦ ਤਿੰਨੋਂ ਨੌਜਵਾਨਾਂ ਦੀ ਜਾਨ ਜਾ ਸਕਦੀ ਸੀ। ਨਹਿਰ 'ਚ ਪਾਣੀ ਨਾ ਹੋਣ ਕਾਰਨ ਨੌਜਵਾਨ ਕਾਰ 'ਚੋਂ ਨਿਕਲਣ 'ਚ ਕਾਮਯਾਬ ਹੋ ਗਏ ਤੇ ਤਿੰਨਾਂ ਦੀ ਜਾਨ ਬਚ ਗਈ। ਦੱਸ ਦੇਵਾਂ ਕਿ ਨਵੰਬਰ ਨੂੰ bareilly 'ਚ ਦਰਦਨਾਕ ਹਾਦਸਾ ਵਾਪਰ ਗਿਆ ਸੀਗਾ। ਬੰਦੂਆ ਦੇ ਦਾਤਾਗੰਜ ਤੋਂ bareilly ਦੇ ਫਰੀਦਾਪੁਰ ਜਾਣ ਵਾਲੀ ਸੜਕ ਤੇ ਪਿੰਡ ਦੇ ਕੋਲ ਪੁਲ ਇੱਕ ਜੋ ਕਿ ਅਧੂਰਾ ਹੈ। 24 ਨਵੰਬਰ ਨੂੰ ਕਾਰ 'ਚ ਸਫ਼ਰ ਕਰ ਰਹੇ ਤਿੰਨੋਂ ਦੋਸਤ ਹਾਦਸੇ ਦਾ ਸ਼ਿਕਾਰ ਹੋ ਗਏ। ਉਹ Google Map ਦੀ ਮਦਦ ਨਾਲ ਅੱਗੇ ਵਧੇ ਤੇ ਜਿਵੇਂ ਹੀ ਪੁਲ ਖਤਮ ਹੋਇਆ, ਉਹਨਾਂ ਦੀ ਕਾਰ 20 ਫੁੱਟ ਹੇਠਾਂ ਨੀਚੇ ਜਾ। ਕੁਝ ਦਿਨ ਪਹਿਲਾਂ ਹੀ Google Map ਦੀ ਵਜ੍ਹਾ ਤੋਂ ਇੱਕ ਵੱਡਾ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਦਰਅਸਲ ਇਹ ਤਿੰਨੋਂ ਯੁਵਕ ਜਿਹੜੇ ਹੁੰਦੇ ਕਿਤੇ ਜਾ ਰਹੇ ਹੁੰਦੇ ਆ ਤਾਂ ਉਹ Google Map ਦੀ ਵਰਤੋਂ ਕਰਦੇ ਨੇ, ਤਾਂ Google Map ਉਹਨਾਂ ਨੂੰ ਗਲਤ ਡਾਇਰੈਕਸ਼ਨ ਦੱਸ ਦਿੰਦਾ, ਜਿਸ ਦੇ ਕਰਕੇ ਉਹ ਇੱਕ ਅਧੂਰੇ ਪੁਲ ਤੇ ਚੜ੍ਹ ਜਾਂਦੇ ਆ, ਜਿਸ ਤੋਂ ਬਾਅਦ ਉਹ ਉੱਤੋਂ ਥੱਲੇ ਗਿਰ ਜਾਂਦੇ ਆ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹਲੇ ਮਾਮਲਾ ਜਿਹੜਾ ਠੰਡਾ ਵੀ ਨਹੀਂ ਹੋਇਆ ਸੀ ਤਾਂ ਇਸ ਤੋਂ ਬਾਅਦ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਯੁਵਕ ਜਿਹੜੇ ਹੁੰਦੇ ਨੇ ਤਿੰਨੋਂ ਉਹ ਇੱਕ ਕਾਰ ਦੇ ਵਿੱਚ ਜਾ ਰਹੇ ਹੁੰਦੇ ਆ, ਤਾਂ ਉੱਥੇ ਵੀ ਉਹ Google Map use ਕਰਦੇ ਨੇ, ਤਾਂ Google Map ਜਿਹੜਾ ਉਹਨਾਂ ਨੂੰ ਗਲਤ ਡਾਇਰੈਕਸ਼ਨ ਦੱਸ ਦਿੰਦਾ ਹੈ ਤੇ ਉਹ ਇੱਕ ਸੁੱਕੀ ਨਹਿਰ ਦੇ ਵਿੱਚ ਜਾ ਕੇ ਗਿਰ ਜਾਂਦੇ ਨੇ। ਤਾਂ ਉੱਥੇ ਉਹਨਾਂ ਨੂੰ ਹਾਲਾਂਕਿ ਕੋਈ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ, ਪਰ ਹਾਂ ਉਹਨਾਂ ਦੇ ਗੰਭੀਰ ਚੋਟਾਂ ਜ਼ਰੂਰ ਲੱਗੀਆਂ ਨੇ। ਦੱਸ ਦੇਵਾਂ ਕਿ ਮੰਗਲਵਾਰ ਸਵੇਰੇ ਜਦੋਂ ਪਿੰਡ ਵਾਸੀ ਬਾਹਰ ਆਏ ਤਾਂ ਵੇਖਿਆ ਕਿ ਸਫੇਦ ਰੰਗ ਦੀ ਕਾਰ ਸੁੱਕੀ ਨਹਿਰ 'ਚ ਡਿੱਗੀ ਪਈ ਸੀ। ਉਸੇ ਨੂੰ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਮੌਕੇ ਤੇ ਪਹੁੰਚੀ ਪੁਲਿਸ ਨੇ ਕ੍ਰੇਨ ਦੀ ਮਦਦ ਨਾਲ ਕਾਰ ਨੂੰ ਬਾਹਰ ਕੱਢਿਆ ਤੇ ਤਿੰਨਾਂ ਨੌਜਵਾਨਾਂ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਤਿੰਨਾਂ ਦੀ ਹਾਲਤ ਨਾਰਮਲ ਹੈ। ਇਸ ਹਾਦਸੇ ਬਰੇਲੀ ਦੇ ਇੱਜ਼ਤ ਨਗਰ ਥਾਣਾ ਖੇਤਰ ਦੇ ਪੀਲੀਭੀਤ ਰੋਡ ਤੇ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ Google Map ਦੇ ਨਿਰਦੇਸ਼ਾਂ ਤੇ ਜਾ ਰਹੀ ਇੱਕ ਕਾਰ ਕਾਲਾਪੁਰ ਦੀ ਸੁੱਕੀ ਨਹਿਰ 'ਚ ਪਲਟ ਗਈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਨੌਜਵਾਨ ਕਾਨਪੁਰ ਤੋਂ ਪੀਲੀਭੀਤ ਜਾ ਰਹੇ ਸੀ, ਰਸਤਾ ਲੱਭਣ ਲਈ Google Map ਦੀ ਮਦਦ ਲਈ, ਪਰ ਇਸ ਹਾਦਸੇ 'ਚ ਪੀਲੀਭੀਤ ਬਾਈਪਾਸ ਦੇ ਨਹਿਰ ਦੇ ਨਾਲ ਵਾਲੀ ਛੋਟੀ ਸੜਕ ਤੇ ਵਾਪਰਿਆ। ਦੱਸ ਦਵਾਂ ਕਿ ਔਰਈਆ ਦਾ ਰਹਿਣ ਵਾਲਾ ਦਿਵਾਂਸ਼ੂ ਸਿੰਘ ਦੋ ਦੋਸਤਾਂ ਨਾਲ ਸੈਟੇਲਾਈਟ ਤੇ Google Map ਦੀ ਮਦਦ ਨਾਲ ਪੀਲੀਭੀਤ ਜਾ ਰਿਹਾ ਸੀ। ਕਾਲਾਪੁਰ ਨਹਿਰ ਨੇ ਪਿੰਡ ਬਰਕਾਪੁਰ ਤਹਿਤ ਨੇੜੇ ਸੜਕ ਕੱਟ ਦਿੱਤੀ। ਇਸ ਕਾਰਨ ਕਾਰ ਨਹਿਰ 'ਚ ਪਲਟ ਗਈ। ਘਟਨਾ ਸਵੇਰੇ 6 ਵਜੇ ਦੀ ਹੈ। ਕਾਰ 'ਚ ਤਿੰਨ ਵਿਅਕਤੀ ਸਵਾਰ ਨੇ। ਇਸ ਘਟਨਾ 'ਚ ਕੋਈ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਨਹੀਂ ਹੋਇਆ। ਮੌਕੇ ਤੇ ਪੁੱਜੇ ਪੁਲਿਸ ਨੇ ਕ੍ਰੇਨ ਦੀ ਮਦਦ ਨਾਲ ਕਾਰ ਨੂੰ ਨਹਿਰ 'ਚੋਂ ਬਾਹਰ ਕੱਢਿਆ। ਖੁਸ਼ਕਿਸਮਤੀ ਤਾਂ ਇਹ ਰਹੀ ਹੈ ਕਿ ਇਸ ਸੜਕ ਹਾਦਸੇ 'ਚ ਨਹਿਰ ਦੇ ਅੰਦਰ ਪਾਣੀ ਨਹੀਂ ਸੀ। ਜਿਸ ਥਾਂ ਇਹ ਹਾਦਸਾ ਵਾਪਰਿਆ ਉੱਥੇ ਸੁੱਕੀ ਨਹਿਰ ਸੀ। ਪਾਣੀ ਹੁੰਦਾ ਤਾਂ ਸ਼ਾਇਦ ਤਿੰਨੋਂ ਨੌਜਵਾਨਾਂ ਦੀ ਜਾਨ ਜਾ ਸਕਦੀ ਸੀ। ਨਹਿਰ 'ਚ ਪਾਣੀ ਨਾ ਹੋਣ ਕਾਰਨ ਨੌਜਵਾਨ ਕਾਰ 'ਚੋਂ ਨਿਕਲਣ 'ਚ ਕਾਮਯਾਬ ਹੋ ਗਏ ਤੇ ਤਿੰਨਾਂ ਦੀ ਜਾਨ ਬਚ ਗਈ। ਦੱਸ ਦੇਵਾਂ ਕਿ ਨਵੰਬਰ ਨੂੰ ਬਰੇਲੀ 'ਚ ਦਰਦਨਾਕ ਹਾਦਸਾ ਵਾਪਰ ਗਿਆ ਸੀਗਾ। ਬੰਦੂਆ ਦੇ ਦਾਤਾਗੰਜ ਤੋਂ ਬਰੇਲੀ ਦੇ ਫਰੀਦਾਪੁਰ ਜਾਣ ਵਾਲੀ ਸੜਕ ਤੇ ਪਿੰਡ ਦੇ ਕੋਲ ਪੁਲ ਇੱਕ ਜੋ ਕਿ ਅਧੂਰਾ ਹੈ। 24 ਨਵੰਬਰ ਨੂੰ ਕਾਰ 'ਚ ਸਫ਼ਰ ਕਰ ਰਹੇ ਤਿੰਨੋਂ ਦੋਸਤ ਹਾਦਸੇ ਦਾ ਸ਼ਿਕਾਰ ਹੋ ਗਏ। ਉਹ Google Map ਦੀ ਮਦਦ ਨਾਲ ਅੱਗੇ ਵਧੇ ਤੇ ਜਿਵੇਂ ਹੀ ਪੁਲ ਖਤਮ ਹੋਇਆ, ਉਹਨਾਂ ਦੀ ਕਾਰ 20 ਫੁੱਟ ਹੇਠਾਂ ਨੀਚੇ ਜਾ ਡਿੱਗੀ। ਕੁਝ ਦਿਨ ਪਹਿਲਾਂ ਹੀ Google Map ਦੀ ਵਜ੍ਹਾ ਤੋਂ ਇੱਕ ਵੱਡਾ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਦਰਅਸਲ ਇਹ ਤਿੰਨੋਂ ਯੁਵਕ ਜਿਹੜੇ ਹੁੰਦੇ ਕਿਤੇ ਜਾ ਰਹੇ ਹੁੰਦੇ ਆ ਤਾਂ ਉਹ Google Map ਦੀ ਵਰਤੋਂ ਕਰਦੇ ਨੇ, ਤਾਂ Google Map ਉਹਨਾਂ ਨੂੰ ਗਲਤ ਡਾਇਰੈਕਸ਼ਨ ਦੱਸ ਦਿੰਦਾ, ਜਿਸ ਦੇ ਕਰਕੇ ਉਹ ਇੱਕ ਅਧੂਰੇ ਪੁਲ ਤੇ ਚੜ੍ਹ ਜਾਂਦੇ ਆ, ਜਿਸ ਤੋਂ ਬਾਅਦ ਉਹ ਉੱਤੋਂ ਥੱਲੇ ਗਿਰ ਜਾਂਦੇ ਆ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹਲੇ ਮਾਮਲਾ ਜਿਹੜਾ ਠੰਡਾ ਵੀ ਨਹੀਂ ਹੋਇਆ ਸੀ ਤਾਂ ਇਸ ਤੋਂ ਬਾਅਦ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਯੁਵਕ ਜਿਹੜੇ ਹੁੰਦੇ ਨੇ ਤਿੰਨੋਂ ਉਹ ਇੱਕ ਕਾਰ ਦੇ ਵਿੱਚ ਜਾ ਰਹੇ ਹੁੰਦੇ ਆ, ਤਾਂ ਉੱਥੇ ਵੀ ਉਹ Google Map use ਕਰਦੇ ਨੇ, ਤਾਂ Google Map ਜਿਹੜਾ ਉਹਨਾਂ ਨੂੰ ਗਲਤ ਡਾਇਰੈਕਸ਼ਨ ਦੱਸ ਦਿੰਦਾ ਹੈ ਤੇ ਉਹ ਇੱਕ ਸੁੱਕੀ ਨਹਿਰ ਦੇ ਵਿੱਚ ਜਾ ਕੇ ਗਿਰ ਜਾਂਦੇ ਨੇ। ਤਾਂ ਉੱਥੇ ਉਹਨਾਂ ਨੂੰ ਹਾਲਾਂਕਿ ਕੋਈ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ, ਪਰ ਹਾਂ ਉਹਨਾਂ ਦੇ ਗੰਭੀਰ ਚੋਟਾਂ ਜ਼ਰੂਰ ਲੱਗੀਆਂ ਨੇ। ਦੱਸ ਦੇਵਾਂ ਕਿ ਮੰਗਲਵਾਰ ਸਵੇਰੇ ਜਦੋਂ ਪਿੰਡ ਵਾਸੀ ਬਾਹਰ ਆਏ ਤਾਂ ਵੇਖਿਆ ਕਿ ਸਫੇਦ ਰੰਗ ਦੀ ਕਾਰ ਸੁੱਕੀ ਨਹਿਰ 'ਚ ਡਿੱਗੀ ਪਈ ਸੀ। ਉਸੇ ਨੂੰ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਮੌਕੇ ਤੇ ਪਹੁੰਚੀ ਪੁਲਿਸ ਨੇ ਕ੍ਰੇਨ ਦੀ ਮਦਦ ਨਾਲ ਕਾਰ ਨੂੰ ਬਾਹਰ ਕੱਢਿਆ ਤੇ ਤਿੰਨਾਂ ਨੌਜਵਾਨਾਂ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਤਿੰਨਾਂ ਦੀ ਹਾਲਤ ਨਾਰਮਲ ਹੈ। ਇਸ ਹਾਦਸੇ ਬਰੇਲੀ ਦੇ ਇੱਜ਼ਤ ਨਗਰ ਥਾਣਾ ਖੇਤਰ ਦੇ ਪੀਲੀਭੀਤ ਰੋਡ ਤੇ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ Google Map ਦੇ ਨਿਰਦੇਸ਼ਾਂ ਤੇ ਜਾ ਰਹੀ ਇੱਕ ਕਾਰ ਕਾਲਾਪੁਰ ਦੀ ਸੁੱਕੀ ਨਹਿਰ 'ਚ ਪਲਟ ਗਈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਨੌਜਵਾਨ ਕਾਨਪੁਰ ਤੋਂ ਪੀਲੀਭੀਤ ਜਾ ਰਹੇ ਸੀ, ਰਸਤਾ ਲੱਭਣ ਲਈ Google Map ਦੀ ਮਦਦ ਲਈ, ਪਰ ਇਸ ਹਾਦਸੇ 'ਚ ਪੀਲੀਭੀਤ ਬਾਈਪਾਸ ਦੇ ਨਹਿਰ ਦੇ ਨਾਲ ਵਾਲੀ ਛੋਟੀ ਸੜਕ ਤੇ ਵਾਪਰਿਆ। ਦੱਸ ਦਵਾਂ ਕਿ ਔਰਈਆ ਦਾ ਰਹਿਣ ਵਾਲਾ ਦਿਵਾਂਸ਼ੂ ਸਿੰਘ ਦੋ ਦੋਸਤਾਂ ਨਾਲ ਸੈਟੇਲਾਈਟ ਤੇ Google Map ਦੀ ਮਦਦ ਨਾਲ ਪੀਲੀਭੀਤ ਜਾ ਰਿਹਾ ਸੀ। ਕਾਲਾਪੁਰ ਨਹਿਰ ਨੇ ਪਿੰਡ ਬਰਕਾਪੁਰ ਤਹਿਤ ਨੇੜੇ ਸੜਕ ਕੱਟ ਦਿੱਤੀ। ਇਸ ਕਾਰਨ ਕਾਰ ਨਹਿਰ 'ਚ ਪਲਟ ਗਈ। ਘਟਨਾ ਸਵੇਰੇ 6 ਵਜੇ ਦੀ ਹੈ। ਕਾਰ 'ਚ ਤਿੰਨ ਵਿਅਕਤੀ ਸਵਾਰ ਨੇ। ਇਸ ਘਟਨਾ 'ਚ ਕੋਈ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਨਹੀਂ ਹੋਇਆ। ਮੌਕੇ ਤੇ ਪੁੱਜੇ ਪੁਲਿਸ ਨੇ ਕ੍ਰੇਨ ਦੀ ਮਦਦ ਨਾਲ ਕਾਰ ਨੂੰ ਨਹਿਰ 'ਚੋਂ ਬਾਹਰ ਕੱਢਿਆ। ਖੁਸ਼ਕਿਸਮਤੀ ਤਾਂ ਇਹ ਰਹੀ ਹੈ ਕਿ ਇਸ ਸੜਕ ਹਾਦਸੇ 'ਚ ਨਹਿਰ ਦੇ ਅੰਦਰ ਪਾਣੀ ਨਹੀਂ ਸੀ। ਜਿਸ ਥਾਂ ਇਹ ਹਾਦਸਾ ਵਾਪਰਿਆ, ਉੱਥੇ ਸੁੱਕੀ ਨਹਿਰ ਸੀ। ਪਾਣੀ ਹੁੰਦਾ ਤਾਂ ਸ਼ਾਇਦ ਤਿੰਨੋਂ ਨੌਜਵਾਨਾਂ ਦੀ ਜਾਨ ਜਾ ਸਕਦੀ ਸੀ। ਨਹਿਰ 'ਚ ਪਾਣੀ ਨਾ ਹੋਣ ਕਾਰਨ ਨੌਜਵਾਨ ਕਾਰ 'ਚੋਂ ਨਿਕਲਣ 'ਚ ਕਾਮਯਾਬ ਹੋ ਗਏ ਤੇ ਤਿੰਨਾਂ ਦੀ ਜਾਨ ਬਚ ਗਈ। ਦੱਸ ਦੇਵਾਂ ਕਿ ਨਵੰਬਰ ਨੂੰ ਬਰੇਲੀ 'ਚ ਦਰਦਨਾਕ ਹਾਦਸਾ ਵਾਪਰ ਗਿਆ ਸੀਗਾ। ਬੰਦੂਆ ਦੇ ਦਾਤਾਗੰਜ ਤੋਂ ਬਰੇਲੀ ਦੇ ਫਰੀਦਾਪੁਰ ਜਾਣ ਵਾਲੀ ਸੜਕ ਤੇ ਪਿੰਡ ਦੇ ਕੋਲ ਪੁਲ ਇੱਕ ਜੋ ਕਿ ਅਧੂਰਾ ਹੈ। 24 ਨਵੰਬਰ ਨੂੰ ਕਾਰ 'ਚ ਸਫ਼ਰ ਕਰ ਰਹੇ ਤਿੰਨੋਂ ਦੋਸਤ ਹਾਦਸੇ ਦਾ ਸ਼ਿਕਾਰ ਹੋ ਗਏ। ਉਹ Google Map ਦੀ ਮਦਦ ਨਾਲ ਅੱਗੇ ਵਧੇ ਤੇ ਜਿਵੇਂ ਹੀ ਪੁਲ ਖਤਮ ਹੋਇਆ, ਉਹਨਾਂ ਦੀ ਕਾਰ 20 ਫੁੱਟ ਹੇਠਾਂ ਨੀਚੇ ਜਾ ਡਿੱਗੀ। ਕੁਝ ਦਿਨ ਪਹਿਲਾਂ ਹੀ Google Map ਦੀ ਵਜ੍ਹਾ ਤੋਂ ਇੱਕ ਵੱਡਾ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਦਰਅਸਲ ਇਹ ਤਿੰਨੋਂ ਯੁਵਕ ਜਿਹੜੇ ਹੁੰਦੇ ਕਿਤੇ ਜਾ ਰਹੇ ਹੁੰਦੇ ਆ ਤਾਂ ਉਹ Google Map ਦੀ ਵਰਤੋਂ ਕਰਦੇ ਨੇ, ਤਾਂ Google Map ਉਹਨਾਂ ਨੂੰ ਗਲਤ ਡਾਇਰੈਕਸ਼ਨ ਦੱਸ ਦਿੰਦਾ, ਜਿਸ ਦੇ ਕਰਕੇ ਉਹ ਇੱਕ ਅਧੂਰੇ ਪੁਲ ਤੇ ਚੜ੍ਹ ਜਾਂਦੇ ਆ, ਜਿਸ ਤੋਂ ਬਾਅਦ ਉਹ ਉੱਤੋਂ ਥੱਲੇ ਗਿਰ ਜਾਂਦੇ ਆ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹਲੇ ਮਾਮਲਾ ਜਿਹੜਾ ਠੰਡਾ ਵੀ ਨਹੀਂ ਹੋਇਆ ਸੀ ਤਾਂ ਇਸ ਤੋਂ ਬਾਅਦ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਯੁਵਕ ਜਿਹੜੇ ਹੁੰਦੇ ਨੇ ਤਿੰਨੋਂ ਉਹ ਇੱਕ ਕਾਰ ਦੇ ਵਿੱਚ ਜਾ ਰਹੇ ਹੁੰਦੇ ਆ, ਤਾਂ ਉੱਥੇ ਵੀ ਉਹ Google Map use ਕਰਦੇ ਨੇ, ਤਾਂ Google Map ਜਿਹੜਾ ਉਹਨਾਂ ਨੂੰ ਗਲਤ ਡਾਇਰੈਕਸ਼ਨ ਦੱਸ ਦਿੰਦਾ ਹੈ ਤੇ ਉਹ ਇੱਕ ਸੁੱਕੀ ਨਹਿਰ ਦੇ ਵਿੱਚ ਜਾ ਕੇ ਗਿਰ ਜਾਂਦੇ ਨੇ। ਤਾਂ ਉੱਥੇ ਉਹਨਾਂ ਨੂੰ ਹਾਲਾਂਕਿ ਕੋਈ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ, ਪਰ ਹਾਂ ਉਹਨਾਂ ਦੇ ਗੰਭੀਰ ਚੋਟਾਂ ਜ਼ਰੂਰ ਲੱਗੀਆਂ ਨੇ। ਦੱਸ ਦੇਵਾਂ ਕਿ ਮੰਗਲਵਾਰ ਸਵੇਰੇ ਜਦੋਂ ਪਿੰਡ ਵਾਸੀ ਬਾਹਰ ਆਏ ਤਾਂ ਵੇਖਿਆ ਕਿ ਸਫੇਦ ਰੰਗ ਦੀ ਕਾਰ ਸੁੱਕੀ ਨਹਿਰ 'ਚ ਡਿੱਗੀ ਪਈ ਸੀ। ਉਸੇ ਨੂੰ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਮੌਕੇ ਤੇ ਪਹੁੰਚੀ ਪੁਲਿਸ ਨੇ ਕ੍ਰੇਨ ਦੀ ਮਦਦ ਨਾਲ ਕਾਰ ਨੂੰ ਬਾਹਰ ਕੱਢਿਆ ਤੇ ਤਿੰਨਾਂ ਨੌਜਵਾਨਾਂ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਤਿੰਨਾਂ ਦੀ ਹਾਲਤ ਨਾਰਮਲ ਹੈ। ਇਸ ਹਾਦਸੇ ਬਰੇਲੀ ਦੇ ਇੱਜ਼ਤ ਨਗਰ ਥਾਣਾ ਖੇਤਰ ਦੇ ਪੀਲੀਭੀਤ ਰੋਡ ਤੇ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ Google Map ਦੇ ਨਿਰਦੇਸ਼ਾਂ ਤੇ ਜਾ ਰਹੀ ਇੱਕ ਕਾਰ ਕਾਲਾਪੁਰ ਦੀ ਸੁੱਕੀ ਨਹਿਰ 'ਚ ਪਲਟ ਗਈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਨੌਜਵਾਨ ਕਾਨਪੁਰ ਤੋਂ ਪੀਲੀਭੀਤ ਜਾ ਰਹੇ ਸੀ, ਰਸਤਾ ਲੱਭਣ ਲਈ Google Map ਦੀ ਮਦਦ ਲਈ, ਪਰ ਇਸ ਹਾਦਸੇ 'ਚ ਪੀਲੀਭੀਤ ਬਾਈਪਾਸ ਦੇ ਨਹਿਰ ਦੇ ਨਾਲ ਵਾਲੀ ਛੋਟੀ ਸੜਕ ਤੇ ਵਾਪਰਿਆ। ਦੱਸ ਦੇਵਾਂ ਕਿ ਔਰਈਆ ਦਾ ਰਹਿਣ ਵਾਲਾ ਦਿਵਾਂਸ਼ੂ ਸਿੰਘ ਦੋ ਦੋਸਤਾਂ ਨਾਲ ਸੈਟੇਲਾਈਟ ਤੇ Google Map ਦੀ ਮਦਦ ਨਾਲ ਪੀਲੀਭੀਤ ਜਾ ਰਿਹਾ ਸੀ। ਕਾਲਾਪੁਰ ਨਹਿਰ ਨੇ ਪਿੰਡ ਬਰਕਾਪੁਰ ਤਹਿਤ ਨੇੜੇ ਸੜਕ ਕੱਟ ਦਿੱਤੀ। ਇਸ ਕਾਰਨ ਕਾਰ ਨਹਿਰ 'ਚ ਪਲਟ ਗਈ। ਘਟਨਾ ਸਵੇਰੇ 6 ਵਜੇ ਦੀ ਹੈ। ਕਾਰ 'ਚ ਤਿੰਨ ਵਿਅਕਤੀ ਸਵਾਰ ਨੇ। ਇਸ ਘਟਨਾ 'ਚ ਕੋਈ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਨਹੀਂ ਹੋਇਆ। ਮੌਕੇ ਤੇ ਪੁੱਜੇ ਪੁਲਿਸ ਨੇ ਕ੍ਰੇਨ ਦੀ ਮਦਦ ਨਾਲ ਕਾਰ ਨੂੰ ਨਹਿਰ 'ਚੋਂ ਬਾਹਰ ਕੱਢਿਆ। ਖੁਸ਼ਕਿਸਮਤੀ ਤਾਂ ਇਹ ਰਹੀ ਹੈ ਕਿ ਇਸ ਸੜਕ ਹਾਦਸੇ 'ਚ ਨਹਿਰ ਦੇ ਅੰਦਰ ਪਾਣੀ ਨਹੀਂ ਸੀ। ਜਿਸ ਥਾਂ ਇਹ ਹਾਦਸਾ ਵਾਪਰਿਆ, ਉੱਥੇ ਸੁੱਕੀ ਨਹਿਰ ਸੀ। ਪਾਣੀ ਹੁੰਦਾ ਤਾਂ ਸ਼ਾਇਦ ਤਿੰਨੋਂ ਨੌਜਵਾਨਾਂ ਦੀ ਜਾਨ ਜਾ ਸਕਦੀ ਸੀ। ਨਹਿਰ 'ਚ ਪਾਣੀ ਨਾ ਹੋਣ ਕਾਰਨ ਨੌਜਵਾਨ ਕਾਰ 'ਚੋਂ ਨਿਕਲਣ 'ਚ ਕਾਮਯਾਬ ਹੋ ਗਏ ਤੇ ਤਿੰਨਾਂ ਦੀ ਜਾਨ ਬਚ ਗਈ। ਦੱਸ ਦੇਵਾਂ ਕਿ ਨਵੰਬਰ ਨੂੰ ਬਰੇਲੀ 'ਚ ਦਰਦਨਾਕ ਹਾਦਸਾ ਵਾਪਰ ਗਿਆ ਸੀਗਾ। ਬੰਦੂਆ ਦੇ ਦਾਤਾਗੰਜ ਤੋਂ ਬਰੇਲੀ ਦੇ ਫਰੀਦਾਪੁਰ ਜਾਣ ਵਾਲੀ ਸੜਕ ਤੇ ਪਿੰਡ ਦੇ ਕੋਲ ਪੁਲ ਇੱਕ ਜੋ ਕਿ ਅਧੂਰਾ ਹੈ। 24 ਨਵੰਬਰ ਨੂੰ ਕਾਰ 'ਚ ਸਫ਼ਰ ਕਰ ਰਹੇ ਤਿੰਨੋਂ ਦੋਸਤ ਹਾਦਸੇ ਦਾ ਸ਼ਿਕਾਰ ਹੋ ਗਏ। ਉਹ Google Map ਦੀ ਮਦਦ ਨਾਲ ਅੱਗੇ ਵਧੇ ਤੇ ਜਿਵੇਂ ਹੀ ਪੁਲ ਖਤਮ ਹੋਇਆ, ਉਹਨਾਂ ਦੀ ਕਾਰ 20 ਫੁੱਟ ਹੇਠਾਂ ਨੀਚੇ ਜਾ ਡਿੱਗੀ।